ਹਾਂਜੀ, ਸਤਿ ਸ੍ਰੀ ਅਕਾਲ। ਇਹ ਕਹਾਣੀ ਹੈ ਭਾਰਤ ਦੇ ਸਾਬਕਾ ਪ੍ਰਧਾਨ ਮੰਤਰੀ lal bahadur shastari ਜੀ ਦੀ ਮਾਤਾ ਜੀ ਬਾਰੇ। ਬਹੁਤ ਖਾਸ ਕਹਾਣੀ ਹੈ।
ਬਿਲਕੁਲ। ਕਹਾਣੀ ਸ਼ੁਰੂ ਹੁੰਦੀ ਹੈ ਐਦਾਂ ਕਿ ਇੱਕ ਬਜ਼ੁਰਗ ਮਾਤਾ ਇੱਕ ਸੁੰਨਸਾਨ ਜੇ ਰੇਲਵੇ ਸਟੇਸ਼ਨ ਤੇ ਬੈਠੀ ਹੈ ਤੇ ਹੈਰਾਨ ਹੈ ਕਿ ਅੱਜ ਇੰਨੀ ਭੀੜ ਕਿਉਂ ਨਹੀਂ, ਸਟੇਸ਼ਨ ਖਾਲੀ ਕਿਉਂ ਹੈ।
ਹਾਂਜੀ। ਹੂੰ ਹੂੰ
ਉਹਨਾਂ ਨੇ ਦਿੱਲੀ ਜਾਣਾ ਸੀ ਆਪਣੇ ਪੁੱਤਰ ਨੂੰ ਮਿਲਣ, ਜਿਸ ਬਾਰੇ ਉਹਨਾਂ ਨੂੰ ਬਸ ਇੰਨਾ ਪਤਾ ਸੀ ਕਿ ਉਹ ਰੇਲਵੇ 'ਚ ਕੋਈ ਕੰਮ ਕਰਦਾ ਹੈ।
ਅੱਛਾ। ਯਾਨੀ ਕਿ ਪੂਰੀ ਜਾਣਕਾਰੀ ਵੀ ਨਹੀਂ ਸੀ ਉਹਨਾਂ ਕੋਲ ਕਿ ਪੁੱਤਰ ਕਿਸ ਅਹੁਦੇ ਤੇ ਹੈ।
ਹਾਂ, ਬਿਲਕੁਲ। ਤੇ ਸਾਡਾ ਮਕਸਦ ਹੈ ਅੱਜ ਇਸ ਘਟਨਾ ਪਿੱਛੇ ਛਿਪੀ ਹੋਈ ਉਹ ਸਾਦਗੀ ਤੇ ਨਿਮਰਤਾ ਨੂੰ ਸਮਝਣਾ।
ਜੀ ਜੀ ਬਹੁਤ ਵੱਡੀ ਗੱਲ ਹੈ ਇਹ।
ਤੇ ਉਹ ਮਾਤਾ ਜੀ ਸਟੇਸ਼ਨ ਤੇ ਇਕੱਲੇ ਬੈਠੇ ਆਪਣਾ ਭੋਜਨ ਕਰ ਰਹੇ ਨੇ, ਬੜਾ ਸਾਦਾ ਜਿਹਾ।
ਹਾਂਜੀ।
ਪੌਣੇ ਵਿੱਚ ਲਪੇਟੀਆਂ ਦੋ ਰੋਟੀਆਂ, ਨਾਲ ਥੋੜਾ ਅਚਾਰ, ਗੁੜ ਦੀ ਡਲੀ ਤੇ ਇੱਕ ਡੋਲੂ 'ਚ ਪਾਣੀ।
ਵਾਹ, ਉਸ ਵੇਲੇ ਦੀ ਜ਼ਿੰਦਗੀ ਦੀ ਪੂਰੀ ਤਸਵੀਰ ਸਾਹਮਣੇ ਆ ਜਾਂਦੀ ਹੈ। ਕਿੰਨੀ ਸਾਦਗੀ ਸੀ, ਹੈ ਨਾ?
ਹਾਂਜੀ, ਤੇ ਗੱਡੀ ਅਗਲੇ ਦਿਨ ਆਉਣੀ ਸੀ, ਸੋ ਉਹਨਾਂ ਨੇ ਸੋਚਿਆ ਕਿ ਰਾਤ ਨੂੰ ਬੈਂਚ ਤੇ ਹੀ ਐ ਗੁਜ਼ਾਰਾ ਕਰ ਲੈਣਗੇ।
ਇਹ ਦੇਖੋ ਸਹਿਣਸ਼ੀਲਤਾ ਵੀ, ਮਤਲਬ ਕੋਈ ਸ਼ਿਕਵਾ ਨਹੀਂ, ਕੋਈ ਗਿਲਾ ਨਹੀਂ। ਪਰ ਸੋਚਣ ਵਾਲੀ ਗੱਲ ਹੈ ਕਿ ਦੇਸ਼ ਦੇ ਐਨੇ ਵੱਡੇ ਅਹੁਦੇਦਾਰ ਦੀ ਮਾਂ ਇਸ ਤਰ੍ਹਾਂ ਸਫ਼ਰ ਕਰ ਰਹੀ ਸੀ।
ਹਾਂ, ਇਹ ਸਵਾਲ ਤਾਂ ਬਣਦਾ ਹੈ।
ਕੀ ਇਹ ਜਾਣ ਬੁੱਝ ਕੇ ਰੱਖੀ ਦੂਰੀ ਸੀ ਜਾਂ ਬਸ ਸੰਚਾਰ ਦੀ ਕਮੀ ਸੀ ਉਹਨਾਂ ਸਮਿਆਂ 'ਚ?
ਪਤਾ ਨਹੀਂ। ਖੈਰ, ਉੱਥੇ ਇੱਕ ਕੁਲੀ ਦੀ ਨਜ਼ਰ ਪੈਂਦੀ ਹੈ ਉਹਨਾਂ ਮਾਤਾ ਜੀ ਤੇ।
ਅੱਛਾ।
ਪਹਿਲਾਂ ਤਾਂ ਉਹ ਦੂਰੋਂ ਵੇਖਦਾ ਹੈ, ਫਿਰ ਮਤਲਬ ਹਮਦਰਦੀ ਜਿਹੀ ਆਈ ਉਹਨੂੰ ਤੇ ਉਹ ਕੋਲ ਆ ਗਿਆ।
ਜੀ।
ਤੇ ਆ ਕੇ ਪੁੱਛਦਾ ਹੈ, ਮਾਤਾ ਜੀ, ਤੁਸੀਂ ਇੱਥੇ ਕੀ ਕਰਦੇ ਪਏ ਹੋ?
ਹਾਂ, ਆਮ ਤੌਰ ਤੇ ਪੁੱਛ ਲੈਂਦੇ ਨੇ।
ਤੇ ਜਦੋਂ ਮਾਤਾ ਜੀ ਨੇ ਦੱਸਿਆ ਕਿ ਮੇਰਾ ਪੁੱਤਰ ਦਿੱਲੀ 'ਚ ਰੇਲਵੇ 'ਚ ਲੱਗਾ ਹੋਇਆ ਹੈ, ਤਾਂ ਉਹ ਕੁਲੀ ਨੇ ਨਾ
ਇੱਕ ਸਾਂਝ ਜਿਹੀ ਮਹਿਸੂਸ ਕੀਤੀ ਹੋਣੀ ਹੈ।
ਹਾਂ, ਬਿਲਕੁਲ। ਉਹਨੂੰ ਲੱਗਾ ਕਿ ਇਹਨਾਂ ਦਾ ਪੁੱਤਰ ਵੀ ਮੇਰੇ ਵਰਗਾ ਹੀ ਕੋਈ ਮਾਮੂਲੀ ਮੁਲਾਜ਼ਮ ਹੋਊਗਾ, ਸ਼ਾਇਦ ਕੂਲੀ ਜਾਂ ਕੋਈ ਹੋਰ ਛੋਟਾ ਕੰਮ ਕਰਨ ਵਾਲਾ।
ਹਾਂ, ਆਪਣੇ ਵਰਗਾ ਸਮਝ ਲਿਆ ਉਹਨੇ।
ਤੇ ਇਸੇ ਸਾਂਝ ਕਰਕੇ ਉਹਨੇ ਬੜੀ ਦਰਿਆਦਿਲੀ ਦਿਖਾਈ। ਕਹਿੰਦਾ, ਮਾਤਾ, ਤੂੰ ਸਾਡੇ ਮਹਿਕਮੇ ਦੇ ਬੰਦੇ ਦੀ ਮਾਂ ਹੈ, ਇੱਥੇ ਕਿਉਂ ਰਾਤ ਕੱਟਣੀ ਹੈ?
ਅੱਛਾ।
ਮੈਂ ਮੁਸਾਫਿਰਖਾਨਾ ਖੁਲਵਾ ਦਿੰਨਾ, ਪੱਖਾ ਚਲਾ ਦਿਆਂਗਾ, ਆਰਾਮ ਨਾਲ ਸੌਂ ਜਾਵੀਂ।
ਵਾਹ।
ਤੇ ਨਾਲੇ ਇਹ ਵੀ ਕਿਹਾ ਕਿ ਰਾਤ ਨੂੰ ਮੈਂ ਤੇਰੇ ਲਈ ਰੋਟੀ ਵੀ ਲਿਆਵਾਂਗਾ।
ਇਹ ਬਹੁਤ ਅਹਿਮ ਗੱਲ ਹੈ। ਦੇਖੋ, ਕੁਲੀ ਦੀ ਦਿਆਲਤਾ ਇੱਕ ਸਮਝੀ ਹੋਈ ਸਾਂਝ ਤੇ ਆਧਾਰਿਤ ਹੈ।
ਹਾਂਜੀ।
ਉਹਨੂੰ ਲੱਗ ਰਿਹਾ ਹੈ ਕਿ ਇਹ ਵੀ ਸਾਡੇ ਵਰਗੇ ਹੀ ਨੇ। ਅਸਲੀਅਤ ਤੋਂ ਬੇਖਬਰ ਹੋ ਕੇ ਵੀ ਕਿੰਨੀ ਹਮਦਰਦੀ ਹੈ। ਇਹ ਉਸ ਵੇਲੇ ਦੇ ਮੁਲਾਜ਼ਮਾਂ ਦੀ ਆਪਸੀ ਭਾਈਚਾਰਕ ਸਾਂਝ ਵੀ ਦੱਸਦੀ ਹੈ।
ਸਹੀ ਗੱਲ। ਪਰ ਇਹ ਵੀ ਕਿ ਕਿਵੇਂ ਰੁਤਬੇ ਦਾ ਪਤਾ ਲੱਗਦਾ ਹੀ ਸਭ ਕੁਝ ਬਦਲ ਜਾਂਦਾ ਹੈ।
ਬਿਲਕੁਲ ਬਿਲਕੁਲ।
ਤੇ ਫਿਰ ਆਉਂਦਾ ਕਹਾਣੀ 'ਚ ਮੋੜ। ਗੱਲਾਂ-ਗੱਲਾਂ ਵਿੱਚ ਮਾਤਾ ਜੀ ਆਪਣੇ ਪੁੱਤਰ ਦਾ ਨਾਂ ਦੱਸ ਦਿੰਦੇ ਨੇ।
ਅੱਛਾ, ਕੀ ਨਾਂ ਦੱਸਿਆ?
lal bahadur shastari.
<laughs> ਓਹੋ, ਫਿਰ ਤਾਂ ਕੁਲੀ ਦੇ ਹੋਸ਼ ਉੱਡ ਗਏ ਹੋਣੇ।
ਹਾਂਜੀ, ਕਹਿੰਦੇ ਨੇ ਜਿਵੇਂ ਕਰੰਟ ਲੱਗ ਗਿਆ ਹੋਵੇ। ਉਹਨੂੰ ਪਤਾ ਸੀ ਕਿ ਇਹ ਤਾਂ ਰੇਲਵੇ ਦੇ ਮੰਤਰੀ ਦਾ ਨਾਂ ਹੈ।
ਬਿਲਕੁਲ, ਉਸ ਵੇਲੇ ਉਹ ਰੇਲਵੇ ਮੰਤਰੀ ਸਨ।
ਉਹ ਭੱਜਿਆ ਸਿੱਧਾ ਸਟੇਸ਼ਨ ਮਾਸਟਰ ਦੇ ਦਫ਼ਤਰ, ਉੱਥੋਂ ਸ਼ਾਸਤਰੀ ਜੀ ਦੀ ਫੋਟੋ ਚੁੱਕ ਲਿਆਇਆ।
ਅੱਛਾ, ਪੱਕਾ ਕਰਨ ਲਈ।
ਹਾਂ, ਤੇ ਕੰਬਦੀ ਆਵਾਜ਼ 'ਚ ਪੁੱਛਿਆ, ਬੇਬੇ, ਆਹ ਫੋਟੋ ਵਾਲਾ ਕੌਣ ਹੈ?
ਮਾਤਾ ਨੇ ਵੇਖਿਆ, ਚਿਹਰੇ ਤੇ ਰੌਣਕ ਆ ਗਈ।
ਹਾਂ, ਪਹਿਚਾਣ ਲਿਆ ਹੋਣਾ।
ਕਹਿੰਦੀ, ਵੇ ਕਾਕਾ, ਇਹ ਤੇ ਮੇਰਾ ਲਾਲੂ ਹੈ, ਤੇਰੇ ਕੋਲ ਕਿੱਥੋਂ ਆ ਗਈ ਇਹਦੀ ਫੋਟੋ? ਕਿਤੇ ਤੇਰਾ ਯਾਰ ਬੇਲੀ ਤੇ ਨਹੀਂ ਹੈ ਮੇਰਾ ਮੁੰਡਾ?
ਹਾਏ ਓਏ, ਮਾਂ ਦੀ ਮਮਤਾ ਤੇ ਭੋਲਾਪਨ ਦੇਖੋ।
ਤੇ ਕੁਲੀ ਦੀਆਂ ਅੱਖਾਂ 'ਚ ਹੰਝੂ ਆ ਗਏ।
ਇਹ ਪਲ ਬਹੁਤ ਕੁਝ ਕਹਿ ਜਾਂਦਾ ਹੈ। ਇੱਕ ਨਾਂ ਨੇ, ਇੱਕ ਪਹਿਚਾਣ ਨੇ ਪੂਰੀ ਸਥਿਤੀ ਬਦਲ ਦਿੱਤੀ।
ਹਾਂਜੀ, ਜਿਹੜੀ ਔਰਤ ਪਹਿਲਾਂ ਸਿਰਫ ਇੱਕ ਬਜ਼ੁਰਗ ਯਾਤਰੀ ਸੀ, ਹੁਣ ਉਹ ਦੇਸ਼ ਦੇ ਮੰਤਰੀ ਦੀ ਮਾਂ ਸੀ। ਲੋਕਾਂ ਦਾ ਰਵੱਈਆ ਕਿਵੇਂ ਪਲਟਦਾ ਹੈ, ਇਹ ਸਾਫ਼ ਦਿਸਦਾ ਹੈ।
ਇਸ ਤੋਂ ਬਾਅਦ ਤਾਂ ਜੀ ਸਟੇਸ਼ਨ ਤੇ ਭਾਜੜਾਂ ਪੈ ਗਈਆਂ। ਕੁੱਲੀ ਨੇ ਭੱਜ ਕੇ ਸਟੇਸ਼ਨ ਮਾਸਟਰ ਨੂੰ ਬੁਲਾਇਆ।
ਆਉਣਾ ਹੀ ਸੀ।
ਸਟੇਸ਼ਨ ਮਾਸਟਰ ਆਇਆ, ਉਹਨੇ ਆਉਂਦੇ ਹੀ ਮਾਤਾ ਦੇ ਪੈਰਾਂ ਨੂੰ ਹੱਥ ਲਾਇਆ, ਝੋਲਾ ਚੁੱਕਿਆ।
ਫਰਕ ਦੇਖੋ।
ਤਾਰਾਂ ਖੜਕ ਗਈਆਂ, ਵੱਡੇ ਅਫਸਰਾਂ ਨੂੰ ਖਬਰ ਪਹੁੰਚ ਗਈ।
ਤੇ ਫੌਰਨ ਇੱਕ ਸਪੈਸ਼ਲ ਟ੍ਰੇਨ ਦਾ ਇੰਤਜ਼ਾਮ ਕੀਤਾ ਗਿਆ।
ਸਪੈਸ਼ਲ ਟ੍ਰੇਨ ਸਿਰਫ ਉਹਨਾਂ ਲਈ?
ਹਾਂਜੀ, ਤੇ ਮਾਤਾ ਜੀ ਨੂੰ ਪੂਰੇ ਸਨਮਾਨ ਨਾਲ ਦਿੱਲੀ ਰਵਾਨਾ ਕੀਤਾ ਗਿਆ।
ਪਰ ਮਾਤਾ ਜੀ ਵਿਚਾਰੇ ਉਹ ਹੈਰਾਨ ਵੀ ਸਨ ਤੇ ਥੋੜਾ ਡਰੇ ਹੋਏ ਵੀ।
ਹਾਂ, ਉਹਨਾਂ ਨੂੰ ਕੀ ਪਤਾ ਸੀ ਕੀ ਹੋ ਰਿਹਾ।
ਉਹ ਸੋਚ ਰਹੇ ਸਨ, ਪਤਾ ਨਹੀਂ ਕੀ ਗੱਲ ਹੋ ਗਈ, ਕਿਤੇ ਮੇਰਾ ਝੋਲਾ ਹੀ ਨਾ ਖੋਹ ਲੈਣ।
ਓਹੋ, ਬੇਬੇ ਦਾ ਡਰ ਵੀ ਵਾਜਬ ਸੀ ਆਪਣੀ ਥਾਂ।
ਤੇ ਫਿਰ ਜਦੋਂ ਦਿੱਲੀ ਪਹੁੰਚੇ, ਸ਼ਾਸਤਰੀ ਜੀ ਨੂੰ ਮਿਲੇ, ਉਦੋਂ ਉਹਨਾਂ ਦੀ ਜਾਨ 'ਚ ਜਾਨ ਆਈ।
ਹਾਂ, ਪੁੱਤ ਨੂੰ ਦੇਖ ਕੇ ਤਸੱਲੀ ਹੋਈ ਹੋਣੀ।
ਤੇ ਬੜੀ ਮਾਸੂਮੀਅਤ ਨਾਲ ਪੁੱਛਿਆ, ਵੇ ਲਾਲੂ ਪੁੱਤ, ਤੂੰ ਕਿਤੇ ਰੇਲਾਂ 'ਚ ਕੋਈ ਵੱਡਾ ਅਫਸਰ ਤੇ ਨਹੀਂ ਲੱਗ ਗਿਆ?
ਆ ਦੇਖੋ, ਐਨੀ ਦੇਰ ਬਾਅਦ ਵੀ ਉਹਨਾਂ ਨੂੰ ਪੂਰਾ ਅੰਦਾਜ਼ਾ ਨਹੀਂ ਸੀ।
ਤੇ ਸ਼ਾਸਤਰੀ ਜੀ ਦਾ ਜਵਾਬ ਬੜੇ ਨਿਮਰਤਾ ਨਾਲ, ਹਲਕੀ ਜਿਹੀ ਮੁਸਕਰਾਹਟ ਨਾਲ।
ਕੀ ਕਿਹਾ ਉਹਨਾਂ ਨੇ?
ਅੰਮਾ, ਬਾਲਾ ਵੱਡਾ ਨਹੀਂ।
ਬਾਲਾ ਵੱਡਾ ਨਹੀਂ, ਵਾਹ, ਇਹ ਜਵਾਬ ਸਭ ਕੁਝ ਕਹਿ ਦਿੰਦਾ ਹੈ।
ਸਹੀ ਗੱਲ ਹੈ।
ਇਹ ਸਿਰਫ ਇੱਕ ਜਵਾਬ ਨਹੀਂ, ਇਹ ਸ਼ਾਸਤਰੀ ਜੀ ਦੇ ਪੂਰੇ ਕਿਰਦਾਰ ਦਾ ਨਿਚੋੜ ਹੈ। ਐਨੇ ਉੱਚੇ ਅਹੁਦੇ ਤੇ ਹੋ ਕੇ ਵੀ ਆਪਣੀ ਮਾਂ ਸਾਹਮਣੇ ਉਹੀ ਲਾਲੂ, ਜ਼ਮੀਨ ਨਾਲ ਜੁੜੇ ਹੋਏ।
ਹਾਂਜੀ।
ਤੇ ਇਹੀ ਗੁਣ ਨੇ ਸ਼ਾਇਦ ਜੋ ਇਨਸਾਨ ਨੂੰ, ਕੀ ਕਹਿੰਦੇ ਨੇ, ਰੱਬ ਵਰਗਾ ਬਣਾਉਂਦੇ ਨੇ, ਜਿਵੇਂ ਕਿਤਾਬ ਦਾ ਨਾਂ ਵੀ ਹੈ।
ਬਿਲਕੁਲ। ਇਹ ਕਹਾਣੀ ਸੱਚਮੁੱਚ ਸ਼ਾਸਤਰੀ ਜੀ ਤੇ ਉਹਨਾਂ ਦੇ ਪਰਿਵਾਰ ਦੀ ਸਾਦਗੀ ਦੀ ਇੱਕ ਬੇਮਿਸਾਲ, ਇੱਕ ਅਸਾਧਾਰਨ ਉਦਾਹਰਣ ਹੈ।
ਜੀ, ਵੱਡੇ ਅਹੁਦਿਆਂ ਤੇ ਰਹਿ ਕੇ ਵੀ ਜਿਹੜੀ ਨਮਰਤਾ ਕਾਇਮ ਰਹੀ।
ਹਾਂਜੀ।
ਤੇ ਇਹ ਕਿੱਸਾ ਨਾ ਸਾਨੂੰ ਸੋਚਣ ਲਈ ਮਜਬੂਰ ਕਰਦਾ ਹੈ, ਅਸਲ 'ਚ ਵੱਡਾ ਕੌਣ ਹੈ? ਅਸਲ ਸ਼ਕਤੀ ਕਿੱਥੇ ਹੈ?
ਹੂੰ।
ਕੀ ਉਹ ਅਹੁਦੇ 'ਚ ਹੈ ਜਾਂ ਉਹ ਸਾਦਗੀ ਤੇ ਮਨੁੱਖੀ ਕਦਰਾਂ ਕੀਮਤਾਂ 'ਚ, ਜਿਹੜੀਆਂ ਇੰਨੇ ਵੱਡੇ ਰੁਤਬੇ ਦੇ ਬਾਵਜੂਦ ਵੀ ਕੋਈ ਇਨਸਾਨ ਕਾਇਮ ਰੱਖੇ?
ਬਹੁਤ ਖੂਬਸੂਰਤ ਸਵਾਲ ਹੈ ਸੋਚਣ ਲਈ।
ਸ਼ਾਇਦ ਅਸਲ ਵੱਡਾਪਣ ਅਹੁਦੇ ਤੋਂ ਨਹੀਂ, ਕਿਰਦਾਰ ਦੀ ਉਚਾਈ ਤੋਂ ਹੀ ਮਾਪਿਆ ਜਾਂਦਾ ਹੈ ਨਾ।
ਕਿਵੇਂ ਲੱਗੀ ਅੱਜ ਦੀ ਇਹ ਦਿਲਚਸਪ ਕਹਾਣੀ? ਜੇ ਪਸੰਦ ਆਈ ਹੋਵੇ ਤਾਂ ਜ਼ਰੂਰ ਆਪਣੇ ਯਾਰ, ਦੋਸਤ, ਭੈਣ ਭਰਾ ਅਤੇ ਰਿਸ਼ਤੇਦਾਰਾਂ ਨਾਲ ਇਹ ਵੀਡੀਓ ਦਾ ਲਿੰਕ ਸਾਂਝਾ ਕਰੋ। ਸਾਡਾ YouTube channel Kahani Charcha T V ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਕਰਨਾ ਨਾ ਭੁੱਲਣਾ।